ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਗਿਆਰਾਂ ਜੂਨ ਨੂੰ ਪੁੱਤ ਦੇ ਚਾਹੁਣ ਵਾਲੇ ਸਾਰੇ ਉਹਦੇ ਭੈਣ ਭਰਾਵਾਂ ਨੂੰ ਨਿਮਰਤਾ ਤੇ ਅਦਬ ਦੇ ਨਾਲ ਬੇਨਤੀ ਕਰਦਾ, ਅਪੀਲ ਕਰਦਾ ਕਿ ਗਿਆਰਾਂ ਜੂਨ ਨੂੰ ਸ਼ੁਭਦੀਪ ਉਰਫ ਸਿੱਧੂ ਮੂਸੇਵਾਲੇ ਦਾ ਜਨਮ ਦਿਨ ਹੁੰਦਾ ਹੈ ਔਰ ਆਪਾਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਕੋਈ ਨਾ ਕੋਈ ਨਿਵੇਕਲਾ ਕਾਰਜ ਆਪਾਂ ਕਰਦੇ ਹੁੰਦੇ ਹਾਂ। ਤਾਂ ਇਸ ਵਾਰ ਪਰਿਵਾਰ ਦਾ ਫੈਸਲਾ ਹੈ ਕਿ ਐਸ ਬੀ ਆਈ ਕਾਰਡ ਅਤੇ ਵਰਲਡ ਕੈਂਸਰ ਕੇਅਰ ਦੇ ਸਹਿਯੋਗ ਦੇ ਨਾਲ ਆਪਾਂ ਪਿੰਡ ਮੂਸਾ ਵਿਖੇ ਗੌਰਮੈਂਟ ਹਾਈ ਸਕੂਲ ਦੇ ਅੱਗੇ ਇੱਕ ਸ਼ੈੱਡ ਬਣਿਆ ਹੋਇਆ ਹੈ, ਉਹ ਉੱਥੇ ਅਸੀਂ ਇਸ ਕੈਂਪ ਨੂੰ ਲਾਵਾਂਗੇ। ਤਾਂ ਮੇਰੀ ਸਮੁੱਚੇ ਇਲਾਕੇ ਦੇ ਲੋਕਾਂ ਨੂੰ ਅਪੀਲ ਹੈ ਕਿ ਤੁਸੀਂ ਆਪਣੇ ਵਧੀਆ ਫਿਊਚਰ ਦੇ ਲਈ, ਆਪਣੀ ਸਿਹਤਮੰਦੀ ਦੇ ਲਈ ਜ਼ਰੂਰ ਉਸ ਕੈਂਪ ਦੇ ਵਿੱਚ ਸ਼ਾਮਲ ਹੋਵੋਗੇ ਔਰ ਆਪਣੇ ਵੱਧ ਤੋਂ ਵੱਧ ਟੈਸਟ ਕਰਵਾਵੋਗੇ, ਤਾਂ ਜੋ ਆਪਣੇ ਇਸ ਉਪਰਾਲੇ ਦਾ ਜਿਹੜਾ ਲਾਭ ਹੈ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਆ ਜਾ ਸਕੇ। ਔਰ ਸਾਰੀ ਗ੍ਰਾਮ ਪੰਚਾਇਤ ਔਰ ਨਗਰ ਨਿਵਾਸੀ ਮੂਸਾ ਦੇ ਵਸਨੀਕ ਇਸ ਕੈਂਪ ਦੇ ਵਿੱਚ ਬੜੇ ਜੋਸ਼ ਸ਼ੋਰ ਨਾਲ ਭਾਗ ਲੈਣਗੇ। ਤੇ ਮੈਂ ਸਮੁੱਚੇ ਇਲਾਕੇ ਨੂੰ ਵੀ ਅਪੀਲ ਕਰਦਾ ਵੀ ਤੁਸੀਂ ਵੀ ਵੱਧ ਤੋਂ ਵੱਧ ਇਸ ਕੈਂਪ ਦੇ ਵਿੱਚ ਪਹੁੰਚ ਕੇ ਕੈਂਪ ਦਾ ਲਾਹਾ ਲੈਣਾ। ਧੰਨਵਾਦ ਜੀ।